ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਖਬਰਸਾਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਇੱਕ ਵਾਰ ਫਿਰ ਮਲੋਟ ਹਲਕੇ ਦੇ ਪਿੰਡ ਰਾਮਗੜ੍ਹ ਚੁੰਗਾ ਵਿੱਚ ਖੜੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਇਸ ਤੋਂ ਪਹਿਲਾਂ ਵੀ ਦੋ ਦਿਨ ਪਹਿਲਾਂ ਆਪਾਂ ਇੱਕ ਸਟੋਰੀ ਤਿਆਰ ਕੀਤੀ ਸੀ, ਜਿਹੜਾ ਆਰਟੀਆਈ ਪਾ ਕੇ ਨੌਜਵਾਨਾਂ ਨੇ ਜਿਹੜੇ ਪਿਛਲੇ ਪੰਜ ਸਾਲਾਂ ਦੇ ਵਿਕਾਸ ਕਾਰਜ ਹੋਏ ਸੀ ਉਹਨਾਂ ਦੇ ਖੁਲਾਸੇ ਕੀਤੇ ਸੀਗੇ। ਉਹ ਵੀ ਆਪਣੀ ਨਿਊਜ਼ ਆ ਜਿਹੜੀ ਚੱਲੀ ਹੈ ਤੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ। ਪਰ ਉਸ ਦੇ ਨਾਲ ਹੀ ਜਦੋਂ ਆਰਟੀਆਈ ਪੈਂਦੀ ਹੈ ਤਾਂ ਹੋਰ ਵੀ ਕਾਫੀ ਖੁਲਾਸੇ ਹੁੰਦੇ ਆ। ਉਹਦੇ ਵਿੱਚ ਇੱਕ ਇਹ ਹੋਰ ਖੁਲਾਸਾ ਹੋਇਆ ਸੀ, ਉਸ ਦਿਨ ਵੀ ਆਪਾਂ ਜਗ ਜ਼ਾਹਿਰ ਕੀਤਾ ਸੀਗਾ ਵੀ ਨਰੇਗਾ ਦਾ ਜਿਹੜਾ ਕੰਮ ਹੋਇਆ ਸੀਗਾ ਪਿਛਲੇ ਦੋ ਤਿੰਨ ਸਾਲ ਪਹਿਲਾਂ ਜਿਹੜਾ ਕੰਮ ਹੋਇਆ ਸੀਗਾ ਉਹ ਬਾਹਰ ਦੀ ਲੇਬਰ ਤੋਂ ਕਰਾਇਆ ਗਿਆ ਸੀਗਾ ਤੇ ਪਿੰਡ ਦੇ ਜਿਹੜੇ ਸਾਰੇ ਟੋਟਲ ਨਰੇਗਾ ਵਰਕਰ ਹੀ ਖੜੇ ਆ, ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਉਹ ਲੇਬਰ ਕਿੱਥੇ ਲੱਗੀ ਸੀ ਜਾਂ ਉਹ ਕੀ ਕੰਮ ਹੋਇਆ ਸੀ। ਹਾਲਾਂਕਿ ਲੱਖਾਂ ਰੁਪਈਆਂ ਦੇ ਜਿਹੜਾ ਉਹ ਮੈਸਟਰੋਲ ਜਿਹੜੇ ਤਿਆਰ ਕੀਤੇ ਆ, ਲੱਖਾਂ ਰੁਪਈਆਂ ਦਾ ਜਿਹੜਾ ਕੰਮ ਹੋ ਗਿਆ ਸੀ, ਪਰ ਪਿੰਡ 'ਚ ਕਿਸੇ ਨੂੰ ਇਹ ਨਹੀਂ ਪਤਾ ਸੀ ਵੀ ਲੇਬਰ ਕਿੱਥੋਂ ਆਈ ਆ। ਉਹ ਨਾਮ ਵੀ ਉਸ ਦਿਨ ਵੀ ਤੁਹਾਨੂੰ ਬੋਲੇ ਸੀਗੇ। ਅੱਜ ਕਾਫੀ ਸਾਰੇ ਨਰੇਗਾ ਵਰਕਰ ਆ ਜਿਹੜੇ ਸਾਰੇ ਕੰਮ ਕਰਦੇ, ਬੀਬੀਆਂ ਖੜੀਆਂ, ਸਾਡੇ ਭਰਾ ਖੜੇ ਆ, ਚਾਚੇ ਤਾਏ ਖੜੇ ਆ, ਜਿੰਨੇ ਵੀ ਖੜੇ ਇਹਨਾਂ ਸਾਰਿਆਂ ਨੇ ਇਹਨਾਂ ਨੇ ਕੰਮ ਕੀਤਾ। ਤੇ ਦੂਜਾ ਨੰਬਰ ਇਹ ਆ, ਜਿੱਥੇ ਇਹਨਾਂ ਨੇ ਕੰਮ ਕੀਤਾ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ, ਉਹਦੇ ਇਹਨਾਂ ਨੂੰ ਹਾਲੇ ਤੱਕ ਪੈਸੇ ਨਹੀਂ ਮਿਲੇ। ਉਹ ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਪਿੰਡ ਦੇ ਇੱਥੇ ਨਰੇਗਾ ਵਰਕਰ ਮੌਜੂਦ ਆ। ਅਸੀਂ ਉਹ ਇੱਕ ਵਾਰ ਅੱਜ ਫੇਰ ਤੁਹਾਨੂੰ ਦਿਖਾਵਾਂਗੇ ਜਿਹੜੇ ਪਹਿਲਾਂ ਇਹਨਾਂ ਨੇ ਜਿਹੜੀ ਫੰਡ ਜਿਨ੍ਹਾਂ ਦੇ ਖਾਤਿਆਂ 'ਚ ਪਾਈ ਗਈ ਆ ਉਹਨਾਂ ਦੇ ਨਾਮ ਹੀ ਲਵਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੱਥੇ ਕੰਮ ਕੀਤਾ ਸੀ ਤੇ ਕਦੋਂ ਕੀਤਾ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ ਤਾਂ ਖਾਲ ਤੇ ਕੀਤਾ, ਖਾਲੇ ਬਣੇ ਜਿਹੜੇ।
ਕਿੰਨਾ ਟਾਈਮ ਹੋ ਗਿਆ ਕੰਮ ਕੀਤੇ ਨੂੰ?
ਤਿੰਨ ਮਹੀਨੇ ਹੋ ਗਏ ਘੱਟੋ ਘੱਟ।
ਅੱਛਾ, ਤੇ ਕਿੰਨੇ ਦਿਨ ਲੱਗੇ ਸੀ?
ਮੈਂ ਤਾਂ ਚਾਰ ਦਿਨ ਲਾਏ ਸੀ।
ਅੱਛਾ, ਠੀਕ ਹੈ।
ਹਾਂ,
ਤੇ ਤੁਹਾਡੇ ਚਾਰ ਦਿਨਾਂ ਦੇ ਪੈਸੇ ਨਹੀਂ ਆਏ?
ਨਹੀਂ ਆਏ।
ਤੇ ਕੀ ਕਹਿੰਦੇ ਕੀ ਕਹਿੰਦੇ ਆ ਜਦੋਂ ਤੁਸੀਂ ਸੈਕਟਰੀ ਜਾਂ ਮੇਟ ਨਾਲ ਗੱਲ?
ਆਏ ਪਿੱਛੋਂ ਹੀ ਨਹੀਂ ਆਏ। ਮੇਟ ਨੂੰ ਪੁੱਛੀਦਾ ਜਦੋਂ ਉਹ ਆਦਾ ਪਿੱਛੇ ਨਹੀਂ ਆਏ ਜੀ।
ਅੱਛਾ, ਤੇ ਜਿਹੜਾ ਪਹਿਲਾਂ ਜਦੋਂ ਕੰਮ ਕਰਦੇ ਸੀ ਉਦੋਂ ਕਿੰਨੇ ਕੁ ਟਾਈਮ ਬਾਅਦ ਪੈਸੇ ਆ ਜਾਂਦੇ ਸੀ?
ਪਹਿਲਾਂ ਕਦੇ ਮਹੀਨੇ ਤੋਂ ਆ ਜਾਂਦੇ, ਕਦੇ ਛੇ ਮਹੀਨੇ ਵੀ ਲੰਘ ਜਾਂਦੇ ਸੀ, ਕਦੇ ਚਾਰ ਮਹੀਨੇ ਵੀ ਲੰਘ ਜਾਂਦੇ ਸੀ, ਕਦੇ ਮਹੀਨੇ ਤੋਂ ਆ ਜਾਂਦੇ ਸੀ।
ਅੱਛਾ, ਠੀਕ ਠੀਕ ਹੈ।
ਹਾਂ
ਵੀ ਸ਼ੁਰੂ ਤੋਂ ਹੀ ਤੁਹਾਨੂੰ ਜਿਹੜਾ ਖਰਾਬ ਹੀ ਕਰਦੇ ਹੁੰਦੇ ਆ, ਸਮੇਂ ਸਿਰ ਪੂਰੇ ਪੈਸੇ ਨਹੀਂ ਮਿਲਦੇ।
ਹਾਂ ਹਾਂ ਨਹੀਂ ਮਿਲਦੇ ਕੋਈ।
ਹੋਰ ਕਿਹਦੇ ਪੈਸੇ ਰੁਕੇ ਸੀਗੇ? ਆਜੋ ਜੀ, ਅੱਗੇ ਆਜੋ, ਜਿਨ੍ਹਾਂ ਦੇ ਰੁਕੇ ਆ ਅੱਗੇ ਆ ਕੇ।
ਸਾਡੇ ਰੁਕੇ ਤੇਰਾਂ ਦਿਨਾਂ ਦੇ, ਅੱਜ ਤੱਕ ਸਾਨੂੰ ਮਿਲਣੀ ਛੇ ਚਾਰ ਮਹੀਨੇ ਹੋਏ ਕੰਮ ਕੀਤਿਆਂ ਨੂੰ।
ਅੱਛਾ ਅੱਛਾ, ਕਿੰਨਾ ਕਿੰਨਾ ਟਾਈਮ ਹੋ ਗਿਆ ਕੰਮ ਕੀਤੇ ਨੂੰ?
ਹਾਂਜੀ, ਚਾਰ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ।
ਅੱਛਾ, ਚਾਰ ਮਹੀਨੇ ਹੋ ਗਏ।
ਦੋਵਾਂ ਜੀਆਂ ਨੇ ਅਸੀਂ ਤੇਈ ਦਿਨ ਲਾਏ ਵੇ ਆ, ਅਜੇ ਤੱਕ ਪੈਸੇ ਨਹੀਂ ਆਏ।
ਅੱਛਾ ਅੱਛਾ। ਹਾਂ, ਪਰ ਦੋਵਾਂ ਦੋਵਾਂ ਜੀਆਂ ਨੇ ਪਰਿਵਾਰ ਦੇ ਪੂਰੇ ਪੂਰੇ ਦੋਵਾਂ ਦੋਵਾਂ ਜਣਿਆਂ ਨੇ ਕੰਮ ਕੀਤਾ ਹੋਵੇ, ਵੀਹ ਵੀਹ ਬਾਈ ਬਾਈ ਦਿਨ, ਜਿਵੇਂ ਬਾਈ ਨੇ ਦੱਸਿਆ ਤੇਰਾਂ ਤੇਰਾਂ ਚੌਦਾਂ ਦਿਨ ਇੱਕ ਇੱਕ ਜਣੇ ਦੇ ਲੱਗਿਆ, ਅਠਾਈ ਦਿਨਾਂ ਦੇ ਵੀ ਇਹਨਾਂ ਦੇ ਆਪਦੇ ਪੈਸੇ ਇਹਨਾਂ ਦੇ ਰੁਕੇ। ਹਾਂਜੀ, ਤੁਹਾਡੇ ਅੰਕਲ ਜੀ ਕਿੰਨੇ ਦਿਨ ਲਾਏ ਸੀ ਤੁਸੀਂ?
ਚੌਦਾਂ ਦਿਨ ਲੱਗੇ ਆ।
ਅੱਛਾ, ਤੁਹਾਡੇ ਵੀ ਚੌਦਾਂ ਦਿਨਾਂ ਦੇ ਪੈਸੇ।
ਹੈਲੋ।
ਕਿੰਨਾ ਟਾਈਮ ਹੋ ਗਿਆ ਕੰਮ ਇਹਨਾਂ ਦੇ ਨਾਲ ਹੀ ਕੀਤਾ ਸੀ ਜਿਹੜੇ ਪਹਿਲਾਂ?
ਹਾਂ, ਨਹੀਂ ਆਏ। ਹਾਂ, ਇਕੱਠੇ ਕੀਤਾ, ਖਾਲਾਂ ਦਾ ਵੀ ਕੀਤਾ, ਰਾਹਾਂ ਦਾ ਵੀ ਕੀਤਾ ਕੰਮ, ਉਹ ਨਹੀਂ ਆਏ।
ਅੱਛਾ, ਤੇ ਉਸ ਤੋਂ ਪਹਿਲਾਂ ਸਹੀ ਮਿਲਦੇ ਰਹੇ?
ਪਹਿਲਾਂ ਸਹੀ ਆਉਂਦੇ ਰਹੇ ਪੈਸੇ।
ਠੀਕ ਠੀਕ ਹੈ। ਹੋਰ ਵੀ ਬਜ਼ੁਰਗ ਸਾਡੇ ਨਾਲ, ਆਜੋ ਬਾਪੂ ਜੀ, ਇੱਥੇ ਨੇੜੇ ਆਜੋ, ਆਜੋ।
ਪਹਿਲਾਂ ਮਿਲਦੇ ਰਹੇ ਆ, ਤਾਂ ਲੇਟ ਆਉਂਦੇ।
ਤੁਸੀਂ ਕਿੰਨੇ ਦਿਨ ਕੰਮ ਕੀਤਾ? ਆਜੋ ਇੱਥੇ ਦੱਸੋ।
ਚੌਦਾਂ ਦਿਨ ਕੰਮ ਕੀਤਾ, ਚੌਦਾਂ ਦਿਨ।
ਅੱਛਾ, ਚੌਦਾਂ ਦਿਨ ਤੁਸੀਂ ਕੰਮ ਕੀਤਾ ਸੀਗਾ।
ਹਾਂ, ਚੌਦਾਂ ਦਿਨ ਕੀਤਾ ਹੈ।
ਚੱਲੇ ਹੀ ਚੌਦਾਂ ਦਿਨ।
ਖਾਲਾਂ ਦੇ ਤੇ ਖਾਲਾਂ ਦੇ ਰਾਹਾਂ ਦੇ ਚੌਦਾਂ ਦਿਨ ਕੰਮ ਕੀਤਾ ਹੈ।
ਅੱਛਾ, ਠੀਕ ਠੀਕ।
ਹਾਂ, ਤੇ ਮੰਡੀ 'ਚ
ਤੇ ਜਿਹੜੇ ਉਸ ਤੋਂ ਤਾਂ ਪਹਿਲਾਂ ਤੁਹਾਨੂੰ ਪਤਾ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਕੰਮ ਹੋਇਆ ਸੀ, ਬਾਹਰ ਦੀ ਲੇਬਰ ਦੇ ਨਾਂ ਪਾਏ, ਤੁਹਾਨੂੰ ਪਤਾ ਕੰਮ ਕਿੱਥੇ ਹੋਇਆ?
ਉਹ ਬੰਦਾ ਕੋਈ ਨਾ ਜਾਣਦਾ ਬੰਦੇ ਨੂੰ ਤੇ ਨਾ ਪਤਾ ਕੋਈ
ਉਹਦਾ ਨਹੀਂ ਪਤਾ ਭਰਾਵਾ,
ਸਾਡੇ ਕੋਲੇ ਲਿਸਟ ਆ ਸੀ, ਉਸ ਦਿਨ ਵੀ ਨਾਮ ਬੋਲੇ ਸੀ। ਇੱਕ ਵਾਰੀ ਪ੍ਰਧਾਨ ਸਾਹਿਬ ਜੀ ਲਿਸਟ ਦਿਓ ਜੀ।
ਉਹਦਾ ਕੋਈ ਪਤਾ ਨਹੀਂ ਕਿਸੇ ਬੰਦੇ ਬੰਦੇ ਕੌਣ ਹੈ।
ਇਹ ਦੋ ਹਜ਼ਾਰ ਇਹ ਦੋ ਹਜ਼ਾਰ ਵੀਹ ਦੇ ਵਿੱਚ ਕੰਮ ਹੋਇਆ ਸੀਗਾ, ਇਹਦੇ 'ਚ ਨਾਮ ਸੀਗਾ ਭੋਲਾ ਸਿੰਘ, ਹਰਨੇਕ ਸਿੰਘ। ਹੈਗਾ ਕੋਈ ਪਿੰਡ 'ਚੋਂ? ਇਹ ਤੁਹਾਨੂੰ ਪਤਾ ਕੋਈ ਕਿੱਥੋਂ ਦੇ ਬੰਦੇ ਆ ਇਹ? ਉਸ ਤੋਂ ਇਲਾਵਾ ਲਖਵੀਰ ਸਿੰਘ, ਰਾਜਾ ਸਿੰਘ ਸੀਗਾ, ਲਖਵਿੰਦਰ ਸਿੰਘ, ਮਲਕੀਤ ਸਿੰਘ ਸੀ। ਇਹਨਾਂ ਦੇ ਖਾਤਿਆਂ ਦੇ ਵਿੱਚ ਵੀ ਅੱਠ ਅੱਠ ਹਜ਼ਾਰ ਰੁਪਇਆ ਆਇਆ ਕੰਮ ਕੀਤੇ ਦਾ। ਇਹ ਟੋਟਲ ਪੈਸੇ ਜਿਹੜਾ ਨੱਬੇ ਹਜ਼ਾਰ ਚਾਰ ਸੌ ਅਠਾਹਠ ਰੁਪਏ ਆਏ ਆ ਚੌਦਾਂ ਬੰਦਿਆਂ ਦੇ ਖਾਤਿਆਂ 'ਚ। ਇਹ ਹੈਗੇ ਜੀ ਦੋ ਹਜ਼ਾਰ ਵੀਹ ਦੇ ਗਿਆਰ੍ਹਵੇਂ ਮਹੀਨੇ ਦੇ। ਉਸ ਤੋਂ ਬਾਅਦ ਪਹਿਲੇ ਮਹੀਨੇ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸੇਮ ਉਹੀ ਸੀ, ਲਾਲ ਸਿੰਘ, ਹਰਨੈਬ ਸਿੰਘ, ਭੋਲਾ ਸਿੰਘ, ਹਰਨੇਕ ਸਿੰਘ, ਲਖਵੀਰ ਸਿੰਘ, ਰਾਜਾ ਸਿੰਘ ਉਹੀ ਆ, ਲਖਵਿੰਦਰ ਸਿੰਘ, ਮਲਕੀਤ ਸਿੰਘ ਆ।
ਕੋਈ ਚੁੱਪ ਕਰ ਜਾ।
ਇਹ ਵੀ ਚੌਦਾਂ ਬੰਦੇ ਉਹੀ ਆ। ਇਹਨਾਂ ਨੇ ਪਹਿਲੇ ਮਹੀਨੇ 'ਚ ਕੰਮ ਕੀਤਾ ਦੋ ਹਜ਼ਾਰ ਇੱਕੀ ਦੇ, ਇਹਨਾਂ ਨੇ ਕੀਤਾ ਇੱਕ ਲੱਖ ਚੌਂਤੀ ਹਜ਼ਾਰ ਛੇ ਸੌ ਛਿਹੱਤਰ ਰੁਪਈਆ ਦਾ ਕੰਮ। ਦਸ ਹਜ਼ਾਰ ਤੇ ਨੌ ਸੌ ਚੁਰੰਜਾ ਰੁਪਈਏ ਇੱਕ ਬੰਦੇ ਦੇ ਖਾਤੇ 'ਚ ਆਏ ਆ। ਤੁਹਾਨੂੰ ਪਤਾ ਇਹ ਕੰਮ ਕਿੱਥੇ ਹੋਏ ਆ?
ਇਹਨੇ ਕਿਤੇ ਨਹੀਂ ਕੀਤਾ, ਇਹ ਬੰਦਿਆਂ ਨੇ ਕੰਮ ਕਿਤੇ ਨਹੀਂ ਕੀਤਾ।
ਕਿਸੇ ਦਾ ਹੋਇਆ ਹੀ ਨਹੀਂ ਕੰਮ, ਹੋਇਆ ਹੀ ਨਹੀਂ।
ਇਹ ਵੀ ਇਹ ਵੀ ਸਰਪੰਚ ਦੀ ਮੋਹਰ ਲੱਗੀ ਇੱਥੇ, ਗ੍ਰਾਮ ਪੰਚਾਇਤ ਰਾਮਗੜ੍ਹ ਚੁੰਗਾ, ਜਸਵੰਤ ਸਿੰਘ ਸਰਪੰਚ ਦੇ ਸਾਈਨ ਹੋਏ ਆ, ਬਕਾਇਦਾ ਮੋਹਰ ਲੱਗੀ ਆ।
ਇਹ
ਰਜਿਸਟਰ ਮਾਸਟਰ ਰੋਲ ਦੀ ਹਾਜ਼ਰੀ ਦਾ ਇਹ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਇਹਦੀ ਪੂਰੇ ਦੀ ਜਿਹੜੀ ਫੋਟੋ ਖਿੱਚ ਕੇ ਦਿਖਾ ਦਿਓ ਕਿ ਇਹ ਕੋਈ ਜਾਲੀ ਨਹੀਂ ਗੇ। ਇਹ ਆਰ ਟੀ ਆਈ ਜਿਹੜੀ ਨੌਜਵਾਨਾਂ ਨੇ ਪਾਈ ਆ, ਉਹਦੇ ਵਿੱਚ ਰਿਕਾਰਡ ਮਿਲਿਆ।
ਇਹ ਕੰਮ ਕਿਤੇ ਨਹੀਂ ਹੋਇਆ।
ਇਹ ਸਿਰਫ ਤੁਹਾਨੂੰ ਹਲੇ ਮੈਂ ਦੋ ਮਹੀਨਿਆਂ ਦਾ ਹੀ ਦੱਸਿਆ, ਕਿਉਂਕਿ ਦੋ ਹਜ਼ਾਰ ਵੀਹ ਤੇ ਇੱਕੀ ਦੇ।
ਆਪਣੇ ਪਿੰਡ ਵਿੱਚ ਚਾਰ ਸੌ ਬੰਦਾ ਤੇ ਬਾਹਰ ਦਾ ਬੰਦਾ ਕੰਮ ਕਿਵੇਂ ਕਰੂਗਾ?
ਇੱਕ ਮਿੰਟ ਜੀ, ਇੱਕ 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 ਮਿੰਟ ਜੀ, ਤੁਹਾਨੂੰ ਹੋਰ ਦੱਸਦੇ ਆ ਇੱਕ।
ਕੱਸੀ ਤੇ ਨਾ
ਉਸ ਤੋਂ ਬਾਅਦ ਇੱਕ ਤਾਂ ਪਹਿਲੇ ਮਹੀਨੇ ਦਾ ਦੱਸਿਆ ਸੀ, ਤੀਜਾ ਮਹੀਨਾ ਦੋ ਹਜ਼ਾਰ ਇੱਕੀ ਦਾ, ਇਹਦੇ ਵਿੱਚ ਵੀ ਉਹੀ ਬੰਦੇ ਆ, ਲਾਲ ਸਿੰਘ, ਹਰਨੈਬ ਸਿੰਘ, ਭੋਲਾ ਸਿੰਘ, ਹਰਨੇਕ ਸਿੰਘ, ਲਖਵੀਰ ਸਿੰਘ, ਰਾਜਾ ਸਿੰਘ, ਉਹੀ ਸ਼ੁਰੂ ਹੁੰਦੇ ਆ। ਇੱਥੇ ਵੀ ਉਹੀ ਚੌਦਾਂ ਬੰਦਿਆਂ ਨੇ ਕੰਮ ਕੀਤਾ, ਇੱਕ ਲੱਖ ਚੌਂਤੀ ਹਜ਼ਾਰ ਛੇ ਸੌ ਛਿਹੱਤਰ ਰੁਪਈਆ ਦਾ, ਦਸ ਹਜ਼ਾਰ ਅੱਠ ਸੌ ਚੁਰੰਜਾ ਰੁਪਈਆ ਦਾ ਇਹ ਤੀਜੇ ਮਹੀਨੇ ਦਾ ਕੰਮ ਹੋਇਆ। ਵੀ ਇੱਕ ਇੱਕ ਮਹੀਨੇ 'ਚ ਲੱਖ ਲੱਖ ਰੁਪਈਏ ਦਾ ਬਾਹਰ ਦੀ ਲੇਬਰ ਤੁਹਾਡੇ ਪਿੰਡ 'ਚ ਆ ਕੇ ਕੰਮ ਕਰਦੀ ਰਹੀ, ਤੁਹਾਨੂੰ ਪਤਾ ਹੀ ਨਹੀਂਗਾ।
ਕੀਤਾ ਹੀ ਨਹੀਂ ਇੱਥੇ ਬਾਈ, ਇੱਥੇ ਕੰਮ ਕੀਤਾ ਨਹੀਂ।
ਪਤਾ ਨਹੀਂ ਗਾ।
ਅਸੀਂ ਤਾਂ ਕੱਸੀ ਤੇ ਇੱਕ ਮਿੰਟ
ਯਾਰ, ਚਾਰ ਸੌ ਬੰਦਾ ਸਾਡਾ ਲੇਬਰ ਦਾ ਆਰਾਮ ਕਰ ਚੁੰਗਾ ਦਾ ਆਹ, ਤੇ ਬਾਹਰ ਦੇ ਬੰਦੇ ਕਿਵੇਂ ਕੰਮ ਕਰ ਜਾਣਗੇ ਆ ਕੇ?
ਅੱਛਾ
ਮੈਂ ਕਰਦਾ ਜਾ ਕੇ।
ਹੈਂ?
ਲੱਗੇ ਹੀ ਨਹੀਂ ਜਦੋਂ
ਆ ਮੈਂ ਇਸ ਤੋਂ ਪਹਿਲਾਂ ਆਪਾਂ ਕਵਰੇਜ ਸਟੋਰੀ ਕੀਤੀ ਸੀ, ਉਸ ਦਿਨ ਵੀ ਨਾਂ ਦਾ ਜ਼ਿਕਰ ਕੀਤਾ ਸੀ।
ਹਾਂ।
ਅੱਜ ਵੱਡੀ ਗਿਣਤੀ ਦੇ ਵਿੱਚ ਫਿਰ ਇੱਕ ਵਾਰ ਨਰੇਗਾ ਮਜ਼ਦੂਰ ਜਿਹੜੇ ਇਕੱਠੇ ਹੋਏ ਆ ਤੇ ਸਾਡੇ ਨਾਲ
ਦੱਸ ਦਿੰਦੇ, ਮਸਤੌਲ ਹੀ ਨਹੀਂ ਆਇਆ।
ਨਹੀਂ, ਤੁਹਾਡੇ ਵੀ ਤੁਹਾਡੇ ਵੀ ਪੈਸੇ ਰਹਿੰਦੇ?
ਮੈਂ ਤਾਂ ਨਹੀਂ ਕਦੇ ਗਿਆ ਗਾ ਵੀ ਘਰੋਂ ਜਾਂਦੇ ਸਾਡੇ ਬੁੜੀਆਂ ਤੇ ਪੈਸੇ ਨਹੀਂ ਆਏਗੇ।
ਫੇਰ ਨਾ ਯਾਰ ਕੱਸੀ ਤੇ ਤੈਨੂੰ ਮੈਂ ਦੱਸਦਾ, ਕੱਸੀ ਕੱਸੀ ਤੇ ਕੰਮ ਕਰਿਆ ਸੀ,
ਹਾਂ, ਤੇ ਮਸਤੌਲ ਹੀ ਨਹੀਂ ਆਉਂਦਾ ਪਿਆ ਵੀ ਦੱਸ ਦਿੰਦੇ ਆ।
ਅੱਛਾ ਜੀ,
ਕੱਸੀ ਤੇ ਲੱਗੇ ਸੀ ਬਾਰਾਂ ਦਿਨ, ਛੀਆਂ ਦਿਨ ਦੇ ਪੈਸੇ ਛੀਆਂ ਦੇ ਆਏ ਹੀ ਨਹੀਂ, ਕਿਸੇ ਨੂੰ ਨਹੀਂ ਆਏ, ਬਹੁਤ ਚਿਰ ਹੋ ਗਿਆ।
ਹਾਂਜੀ ਹਾਂਜੀ। ਨਹੀਂ, ਉਹ ਉਹਦਾ ਕੀ ਕਹਿੰਦੇ ਸੀ ਸੈਕਟਰੀ ਸਾਹਿਬ ਜੇ ਗੱਲ ਕਰਦੇ ਹੋ?
ਉਹ ਸੈਕਟਰੀ ਸਾਹਿਬ ਨੂੰ ਪੁੱਛਿਆ ਸੀ, ਉਹਦਾ ਤੁਸੀਂ ਮਸਟੌਲ ਹੀ ਨਹੀਂ ਕਢਾਏ, ਉਹੀ ਲਾਤੇ।
ਨਹੀਂ, ਕੌਣ ਸੀ ਸੈਕਟਰੀ ਇੱਥੇ, ਕੌਣ ਸੀਗਾ?
ਚਰਨਜੀਤ ਸੀ ਉਦੋਂ।
ਅੱਛਾ, ਉਦੋਂ ਮਾਡਲ ਸੀ, ਠੀਕ ਹੈ।
ਹਾਂ।
ਸਾਡੇ ਨਾਲ ਖੇਤ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਾਹਿਬ ਖੁੰਡੇ ਹਲਾਲ ਸਾਹਿਬ ਵੀ ਖੜੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਆਪਾਂ ਕਰਾਂਗੇ। ਹਾਂਜੀ ਪ੍ਰਧਾਨ ਸਾਹਿਬ, ਡੇਲੀ ਇੰਨਾ ਹੀ ਤੁਸੀਂ ਕੰਮਾਂ ਦੇ ਵਿੱਚ ਵਿਚਰਦੇ ਆ, ਗਰੀਬਾਂ ਮਜ਼ਦੂਰਾਂ ਨਾਲ ਹੀ ਡੇਲੀ ਵਿਚਰਦੇ ਆ, ਤੇ ਇਸ ਤਰ੍ਹਾਂ ਦੇ ਖੁਲਾਸੇ ਤੁਸੀਂ ਤਾਂ ਡੇਲੀ ਕਰਦੇ ਹੋ। ਚਲੋ ਸਾਡੇ ਪਿੰਡ 'ਚ ਮੈਨੂੰ ਲੱਗਦਾ ਇਹਨਾਂ ਪਿੰਡਾਂ ਦੇ ਵਿੱਚ ਯੂਨੀਅਨਾਂ ਵੀ ਘੱਟ ਆ, ਇਹਨਾਂ ਲੋਕਾਂ ਦਾ ਸਾਥ ਘੱਟ ਰਿਹਾ, ਸ਼ਾਇਦ ਇਹ ਤਾਂ ਹੀ ਆ ਖਮਿਆਜਾ ਭੁਗਤੀ ਜਾਂਦੇ ਜਿਹੜੇ ਪਿਛਲੇ ਤਿੰਨ ਤਿੰਨ ਸਾਲਾਂ ਦਾ ਇਹਨਾਂ ਨੂੰ ਪਤਾ ਹੀ ਨਹੀਂ ਸਾਡੇ ਪਿੰਡ 'ਚ ਕੀ ਹੋਈ ਜਾਂਦਾ। ਚਲੋ ਆਰ ਟੀ ਆਈ ਪਾ ਕੇ ਅੱਜ ਇਹਨਾਂ ਚੀਜ਼ਾਂ ਦੇ ਖੁਲਾਸੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਜ਼ਦੂਰਾਂ ਤੇ ਬਹੁਤ ਤਰ੍ਹਾਂ ਦੇ ਜ਼ਬਰ ਧੱਕੇ ਹੋ ਰਹੇ ਨੇ ਤੇ ਇਹ ਉਹ ਮਜ਼ਦੂਰ ਨੇ ਜਿਨ੍ਹਾਂ ਨੇ ਪੂਰੇ ਆਪਦੀ ਹੱਡ ਭੰਨਵੀਂ ਮਿਹਨਤ ਕਰਕੇ ਆਪਦੀ ਮਜ਼ਦੂਰੀ ਕੀਤੀ, ਪਰ ਉਹਨਾਂ ਦੀ ਮਜ਼ਦੂਰੀ ਦਾ ਪੈਸਾ ਉਹਨਾਂ ਨੂੰ ਮਿਲਿਆ ਨਹੀਂ। ਪਰ ਇੱਥੇ ਜਦੋਂ ਘਪਲਿਆਂ ਦੀ ਗੱਲ ਆਉਂਦੀ ਆ, ਘਪਲੇ ਕਰਦੇ ਕੌਣ ਆ, ਕਰਾਉਂਦਾ ਕੌਣ ਨੇ? ਮੰਨ ਲਓ ਇੱਥੇ ਇਹਦੇ 'ਚ ਇਨਵਾਲਵ ਵੀਡੀਓ ਹੁੰਦਾ, ਇਹਦੇ 'ਚ ਇਨਵਾਲਵ ਉਹ ਜਿਹੜਾ ਨਰੇਗਾ ਸੈਕਟਰੀ ਆ ਤੇ ਪੰਚਾਇਤ ਆ, ਜਿਹੜੇ ਇਹ ਤਿੰਨੇ ਇੱਕ ਕੜੀ ਆ, ਕੜੀ ਵਾਰ ਇਹ ਕੰਮ ਚੱਲਦਾ, ਕਿਉਂਕਿ ਇੱਕ ਕਿਸੇ ਬੰਦੇ ਦੀ ਹਿੰਮਤ ਨਹੀਂ ਵੀ ਇਕੱਲਾ ਇਹੋ ਜਿਹਾ ਕੁੱਤਾ ਕੰਮ ਕਰ ਜੇ। ਇਸ ਕਰਕੇ ਇਹ ਸਾਰੇ ਰਲੇ ਹੋਏ ਨੇ। ਤੇ ਜਦੋਂ ਕਿਸੇ ਵੀ ਪਿੰਡ ਦੀ ਤੁਸੀਂ ਆਧਾਰ ਲੈ ਲਓ, ਹਰੇਕ ਪਿੰਡਾਂ 'ਚ ਮਜ਼ਦੂਰਾਂ ਨਾਲ ਐਵੇਂ ਹੀ ਇਹ ਕਹਿੰਦੇ ਨੇ ਅਸੀਂ ਸੁਧਾਰ ਕਰਤਾ, ਤਬਦੀਲੀ ਕਰਤੀ। ਕੋਈ ਸੁਧਾਰ ਨਹੀਂ, ਕੋਈ ਤਬਦੀਲੀ ਨਹੀਂ। ਸਕਮਾ ਉਦੋਂ ਉਹਨਾਂ ਨੇ ਚੋਰ ਮੋਰੀਆਂ ਹੋਰ ਕੱਢ ਲਈਆਂ, ਜਿਹਦੇ ਰਾਹੀਂ ਹੁਣ ਪੁੱਠੇ ਸਿੱਧੇ ਰਾਹਾਂ ਰਾਹੀਂ ਹੋਰਾਂ ਰਾਹੀਂ ਪੈਸੇ ਪੈ ਰਹੇ, ਘਪਲੇ ਉਵੇਂ ਹੋ ਰਹੇ ਆ। ਤੇ ਅਸੀਂ ਇਸ ਗੱਲ ਦਾ ਮਜ਼ਦੂਰਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜੇ ਮਜ਼ਦੂਰ ਇਕੱਠੇ ਹੋ ਜਾਣ, ਜੇ ਉੱਨੀ ਤਰੀਕ ਨੂੰ ਧਰਨਾ ਲਾਇਆ ਤਾਂ ਅਸੀਂ ਇਹ ਮਜ਼ਦੂਰਾਂ ਦੇ ਪੈਸੇ ਉੱਥੇ ਧਰਨਾ ਲਾ ਕੇ ਲਵਾਂਗੇ। ਤੇ ਇਹ ਪ੍ਰਸ਼ਾਸਨ ਸੋਚੇ ਕਿ ਹੁਣ ਪੈਸੇ ਜਿਹੜੇ ਮਜ਼ਦੂਰਾਂ ਦੇ ਲਿਹਾਜ਼ ਨਾਲ ਪਾਉਣੇ ਆ ਕਿ ਫਿਰ ਆਪਦੀ ਪੂਰੀ ਦੀ ਪੂਰੀ ਬਦਨਾਮੀ ਕਰਾ ਕੇ ਤੇ ਇੱਥੇ ਆਪਦੀ ਧੌਣ ਤੇ ਗੋਡਾ ਰਖਾ ਕੇ ਪਵਾਉਣੇ ਆ।
ਪ੍ਰਧਾਨ ਸਾਹਿਬ, ਗੱਲ ਕਰੀਏ, ਮੇਰੀ ਕੱਲ੍ਹ ਹੀ ਵੀਡੀਓ ਸਾਹਿਬ ਨਾਲ ਗੱਲ ਹੋਈ ਸੀ। ਜਦੋਂ ਵੀ ਅਸੀਂ ਕਿਸੇ ਅਫਸਰ ਸਾਹਿਬਾਨ ਦਾ ਕਿਸੇ ਦਾ ਪੱਖ ਲੈਂਦੇ ਹਾਂ, ਜੇਕਰ ਜਈ ਸਾਹਿਬ ਦਾ ਲੈਂਦੇ ਹਾਂ ਤਾਂ ਉਹਨਾਂ ਨੇ ਕਿਹਾ ਮੈਨੂੰ ਇੱਕ ਮਹੀਨਾ ਹੋਇਆ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ। ਕੱਲ੍ਹ ਵੀਡੀਓ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਵੀ ਇਹੀ ਕਿਹਾ, ਕਹਿੰਦੇ ਪੰਦਰਾਂ ਦਿਨ ਹੋ ਗਏ ਆ ਮੇਰੀ ਜੁਆਇਨਿੰਗ ਹੋਈ ਨੂੰ, ਮੈਨੂੰ ਇਸ ਮਸਲੇ ਦਾ ਕੋਈ ਪਤਾ ਨਹੀਂ। ਵੀ ਕਹਿਣ ਦਾ ਮਤਲਬ ਜਿਹੜੇ ਸਰਕਾਰੀ ਅਫਸਰ ਸਾਹਿਬਾਨ ਆ ਉਹ ਤਾਂ ਇਹ ਕਹਿ ਕੇ ਪੱਲਾ ਛਡਾ ਲੈਂਦੇ। ਅੱਜ ਵੀ ਜੇ ਉਹਨਾਂ ਦਾ ਵਰਜਨ ਲਵਾਂਗੇ, ਹਾਲਾਂਕਿ ਮੈਨੂੰ ਅੱਜ ਵਰਜਨ ਲੈਣ ਦੀ ਦੁਬਾਰਾ ਲੋੜ ਨਹੀਂ ਮੈਨੂੰ ਲੱਗਦਾ, ਕਿਉਂਕਿ ਕੱਲ੍ਹ ਹੀ ਮੇਰੀ ਉਹਨਾਂ ਨਾਲ ਗੱਲ ਹੋਈ ਆ, ਕੱਲ੍ਹ ਹੀ ਉਹਨਾਂ ਨੇ ਇਹ ਗੱਲ ਕਹੀ, ਅੱਜ ਵੀ ਉਹੀ ਉਹਨਾਂ ਨੇ ਸੇਮ ਹੀ ਗੱਲ ਬੋਲਣੀ ਆ। ਤੇ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਅਫਸਰਾਂ ਦੀ ਫਿਰ ਇਹਨਾਂ ਮਿਲੀ ਭੁਗਤੀ ਹੋ?
ਨਹੀਂ ਨਹੀਂ ਦੇਖੋ, ਜਦੋਂ ਆਪਾਂ ਕਹਿੰਦੇ ਆ ਵੀ ਜਿਹੜਿਆਂ ਨੇ ਵੀ ਇੱਕ ਸਾਡੇ ਮਜ਼ਦੂਰਾਂ ਦੀ ਲੇਬਰ ਖਾਧੀ ਹੈ, ਮਜ਼ਦੂਰਾਂ ਦੇ ਪੇਮੈਂਟ ਖਾਧੀ ਹੈ, ਪੈਸੇ ਖਾਧੇ, ਕਾਰਵਾਈ ਕਰੋ। ਉਹ ਕਾਰਵਾਈ ਕਿਉਂ ਨਹੀਂ ਕਰਦੇ? ਕਾਰਨ ਉਹਨਾਂ ਨੂੰ ਪਤਾ ਵੀ ਯਾਰ ਸਾਡਾ ਵੀਡੀਓ ਫਸੂਗਾ, ਸਾਡਾ ਜਿਹੜਾ ਨਰੇਗਾ ਸੈਕਟਰੀ ਫਸੂਗਾ, ਇਸ ਕਰਕੇ ਉਹ ਟਾਲ ਮਟੋਲੇ ਮਾਰਦੇ ਆ। ਤੇ ਟਾਲ ਮਟੋਲੇ ਇਸੇ ਕਰਕੇ ਮਾਰਦੇ ਆ ਵੀ ਸਾਡੇ ਅਫਸਰਾਂ ਤੇ ਗੱਲ ਆਊ, ਜਿਹਦਾ ਕਰਕੇ ਸਾਡੇ ਮਜ਼ਦੂਰਾਂ ਨੂੰ ਨਿਆਂ ਨਹੀਂ ਦਿੰਦੇ। ਇਸ ਕਰਕੇ ਵੀ ਜੇ ਮਜ਼ਦੂਰਾਂ ਨੇ ਪੈਸੇ ਵੀ ਲੈਣੇ ਤੇ ਜਿਹੜਿਆਂ ਨੇ ਇਹ ਘਪਲੇਬਾਜ਼ੀ ਕੀਤੀ ਆ, ਜੇ ਉਹਨਾਂ ਤੇ ਕਾਰਵਾਈ ਕਰਾਉਣੀ ਆ, ਜੇ ਉਹਨਾਂ ਨੂੰ ਸੀਖਾਂ ਦੇ ਪਿੱਛੇ ਘੱਲਣਾ, ਫਿਰ ਭਾਈ ਮਜ਼ਦੂਰਾਂ ਦੀ ਲਾਮਬੰਦੀ ਕਰਨੀ ਪਊ, ਇਹਦਾ ਹੋਰ ਕੋਈ ਦਵਾ ਨਹੀਂ। ਕਿਉਂਕਿ ਜੇ ਤੁਸੀਂ ਕਿਸੇ ਅਕਾਲੀ ਲੀਡਰ ਕੋਲੋਂ ਜਾ ਵੜੋ, ਕਾਂਗਰਸੀ ਕੋਲੋਂ ਜਾ ਵੜੋ, ਅੱਜ ਉਹ ਦਿਨ ਨੇ ਜਦੋਂ ਮਜ਼ਦੂਰਾਂ ਦੀਆਂ ਵੋਟਾਂ ਲੈਣੀਆਂ ਨੇ, ਤੇ ਅੱਜ ਮਜ਼ਦੂਰਾਂ ਦੀਆਂ ਵੋਟਾਂ ਲੈਣ ਵਾਸਤੇ ਸਾਰੇ ਆ ਕੇ ਬਾਂਹ ਫੜ ਲੈਣਗੇ ਮਜ਼ਦੂਰ ਇਹਨਾਂ ਦੀ, ਪਰ ਕੰਮ ਉਹਨਾਂ ਦੇ ਰਾਜਾਂ 'ਚ ਵੀ ਇਹੀ ਸਾਰਾ ਕੁਝ ਹੁੰਦਾ ਰਿਹਾ। ਕਿਹਦੇ ਰਾਜ 'ਚ ਨਹੀਂ ਹੋਇਆ? ਕਿਹੜੇ ਦੱਸੇ ਦੁੱਧ ਧੋਤਾ ਇਹਨਾਂ ਸਾਰੀਆਂ ਪਾਰਟੀਆਂ 'ਚੋਂ? ਸਾਰਿਆਂ ਨੇ ਮਜ਼ਦੂਰਾਂ ਨਾਲ ਜਿਹਨੇ ਜ਼ਬਰ ਕੀਤਾ, ਮਜ਼ਦੂਰਾਂ ਧੱਕੇ ਕੀਤਾ, ਮਜ਼ਦੂਰਾਂ ਦੀ ਲੁੱਟ ਕੀਤੀ ਅੱਜ ਤੱਕ। ਇਸ ਕਰਕੇ ਮਜ਼ਦੂਰਾਂ ਨੂੰ ਹੁਣ ਸਿਆਣੇ ਹੋਣ ਦੀ ਲੋੜ ਆ, ਨਾ ਕਿ ਉਹਨਾਂ ਵਾਂਗੂ ਜੇ ਪਝੱਤਰ ਵਰਿਆਂ ਦੀ ਸਾਡੀ ਜ਼ਿੰਦਗੀ ਸੁਧਾਰ ਨਹੀਂ ਕੀਤਾ, ਸਾਡੇ ਘਰਾਂ 'ਚ ਤਬਦੀਲੀ ਨਹੀਂ ਆਈ, ਤਾਂ ਅੱਗੇ ਮਿੱਤਰੋ ਨਹੀਂ ਆਉਣ ਵਾਲੀ। ਇਸ ਕਰਕੇ ਆਪਦੀ ਮਜ਼ਦੂਰ ਤਾਕਤ ਨੂੰ ਉਸਾਰੋ, ਮਜ਼ਦੂਰਾਂ ਦਾ ਏਕਾ ਉਸਾਰੋ, ਫੇਰ ਹੀ ਭਰਾਵੋ ਪ੍ਰਾਪਤੀਆਂ ਹੋ ਸਕਦੀਆਂ। ਤੇ ਅਸੀਂ ਬੇਨਤੀ ਕਰਾਂਗੇ ਕਿ ਉੱਨੀ ਤਰੀਕ ਨੂੰ ਜਿਹੜਾ ਮਜ਼ਦੂਰਾਂ ਦਾ ਲਗਾਤਾਰ ਧਰਨਾ ਲੱਗਿਆ ਲੱਗਣਾ, ਉਹਦੇ 'ਚ ਵੱਧ ਤੋਂ ਵੱਧ ਸਾਡੇ ਮਜ਼ਦੂਰ ਸ਼ਮੂਲੀਅਤ ਕਰਨ, ਫੇਰ ਇਹ ਮਜ਼ਦੂਰਾਂ ਦੀ ਨਰੇਗਾ ਦਾ ਮਸਲੇ ਹੱਲ ਹੋ ਸਕਦੇ ਆ।
ਬਾਈ ਜੀ, ਸਾਡੇ ਨਾਲ ਹੋਰ ਵੀ ਖੇਤ ਆਗੂ ਜਿਹੜੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਮਾਨ ਸਰਕਾਰ ਜਦੋਂ ਪੰਜਾਬ ਦੇ ਵਿੱਚ ਆਈ ਸੀ ਤਾਂ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਵੀ ਬੀਬੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਆਇਆ ਕਰੂਗਾ, ਤੇ ਮੈਨੂੰ ਲੱਗਦਾ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਖੜੀਆਂ, ਇਹਨਾਂ ਨੂੰ ਤਾਂ ਨਰੇਗਾ ਵਾਲੇ ਜਿਹੜੇ ਆਪਦੀ ਮਿਹਨਤ ਦੇ ਪੈਸੇ ਨਹੀਂ ਮਿਲਦੇ, ਕਿਵੇਂ ਦੇਖਦੇ ਹੋ?
ਇਹਨੂੰ ਬਾਈ ਜੀ ਅਸੀਂ ਦੇਖਦੇ ਹਾਂ ਵੀ ਯਾਰ ਜੇ ਆਪਣੇ ਮਜ਼ਦੂਰਾਂ ਦਾ ਵੀ ਹਜ਼ਾਰ ਹਜ਼ਾਰ ਰੁਪਈਆ ਸਰਕਾਰ ਨੇ ਕਿਹਾ ਸੀਗਾ ਵੀ ਹਜ਼ਾਰ ਰੁਪਈਆ ਬੀਬੀਆਂ ਦੇ ਖਾਤਿਆਂ 'ਚ ਪਾਵਾਂਗੇ, ਤੇ ਇਹਦੇ 'ਚ ਜਿਹੜੀਆਂ ਸਾਡੀਆਂ ਬੀਬੀਆਂ ਉਹ ਹੀ ਨਹੀਂ ਜਾਗਰਤ। ਹੁਣ ਫਿਰ ਆਪਣੀ ਗੱਲ ਆ ਜਾਂਦੀ, ਮਜ਼ਦੂਰ ਕਿਸਾਨ ਦੀ ਗੱਲ ਆ ਜਾਂਦੀ ਆ ਵੀ ਯਾਰ ਜਿਹੜੇ ਮਸਲੇ ਆ ਉਹ ਕਿਸਾਨਾਂ ਦੇ ਹੱਲ ਹੁੰਦੇ, ਫਿਰ ਸਾਡੇ ਮਜ਼ਦੂਰਾਂ ਦੇ ਨਹੀਂ ਹੁੰਦੇ ਗੇ। ਉਹ ਮਜ਼ਦੂਰਾਂ ਦੇ ਜਿਹੜੇ ਮਸਲੇ ਆ ਉਹ ਕਿਉਂ ਨਹੀਂ ਹੱਲ ਹੁੰਦੇ? ਕਿਉਂਕਿ ਅਸੀਂ ਮਜ਼ਦੂਰ ਜਿਹੜੇ ਉਹ ਇਕੱਠੇ ਨਹੀਂ ਹੋ ਰਹੇ।
ਏਕੇ ਦੀ ਕਮੀ ਕਰਕੇ ਤੁਹਾਡੇ ਕਹਿਣ ਦਾ ਮਤਲਬ?
ਏਕੇ ਦੇ, ਹਾਂ ਵੀ ਏਕੇ ਦੀ ਕਮੀ ਕਰਕੇ। ਇਸ ਵਾਸਤੇ ਵੀ ਆਪਾਂ ਨੂੰ ਏਕਾ ਬਣਾਉਣ ਦੀ ਲੋੜ ਆ। ਆਪਾਂ ਇਹ ਗੱਲ ਕਰ ਦਿੰਦੇ ਹਾਂ ਵੀ ਯਾਰ ਸਾਡੇ ਤਾਂ ਸਾਡੇ ਵਾਲੇ ਜਿਹੜੇ ਮਜ਼ਦੂਰ ਆ ਇਹ ਤਾਂ ਐਵੇਂ ਹੀ ਤੁਰੇ ਫਿਰਦੇ ਆ, ਵੀ ਯਾਰ ਮਸਲੇ ਤਾਂ ਫਿਰ ਕਿਸਾਨਾਂ ਦੇ ਹੱਲ ਹੱਲ ਹੁੰਦੇ ਆ, ਕਿਸਾਨ ਇਕੱਠੇ ਹੋ ਜਾਂਦੇ ਆ। ਇਹ ਸਾਡੇ ਮਜ਼ਦੂਰ ਆ ਜਿਹੜੇ ਉਹ ਇਕੱਠੇ ਨਹੀਂ ਹੋ ਰਹੇ ਗੇ। ਇਸੇ ਕਰਕੇ ਆ ਜੇ ਇਕੱਠੇ ਹੋਣ ਦੀ ਵਜ੍ਹਾ ਕਰਕੇ ਹੀ ਜਿਹੜਾ ਆਹ ਪਿੰਡ ਦੇ ਵਿੱਚ ਆਹ ਘਪਲੇਬਾਜ਼ੀ ਹੋਈ ਆ, ਇਹ ਇਸੇ ਕਾਰਨ ਹੀ ਹੋਈ ਆ। ਕੋਈ ਇੱਥੇ ਜਥੇਬੰਦੀ ਨਹੀਂ ਕਾਰਨ, ਜਾਂ ਮੰਨ ਲਓ ਇੱਥੇ ਲੋਕਾਂ ਦਾ ਕੋਈ ਏਕਾ ਹੈ ਨਹੀਂ। ਆਹ ਤੁਹਾਡੇ ਸਾਹਮਣੇ ਇਹੋ ਸਾਰੀ ਗੱਲ।
ਇਸੇ ਤਰ੍ਹਾਂ ਜਿੱਦਾਂ ਬਾਈ ਜੀ ਨੇ, ਕਾਕਾ ਬਰਾੜ ਜੀ ਨੇ ਗੱਲ ਕੀਤੀ ਹੈ, ਪ੍ਰਧਾਨ ਸਾਹਿਬ ਨੇ, ਬਾਈ ਜੀ ਨੇ ਗੱਲ ਕੀਤੀ ਆ, ਇਹ ਵੀ ਖੇਤ ਆਗੂ ਹੀ ਆ, ਖੇਤ ਮਜ਼ਦੂਰ ਯੂਨੀਅਨ ਦੇ ਵਿੱਚ ਹੀ ਕੰਮ ਕਰਦੇ ਆ ਪਿਛਲੇ ਲੰਬੇ ਸਮੇਂ ਤੋਂ, ਵੀ ਏਕੇ ਦੀ ਕਮੀ ਕਾਰਨ ਜਿਹੜਾ ਤੁਹਾਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਦੋ ਹਜ਼ਾਰ ਵੀਹ ਦੇ ਵਿੱਚ ਕੀ ਹੋ ਗਿਆ, ਇੱਕੀ ਦੇ ਵਿੱਚ ਕੀ ਹੋ ਗਿਆ, ਬਾਈ ਦੇ ਵਿੱਚ ਤਾਂ ਚਲੋ ਆਨਲਾਈਨ ਸਿਸਟਮ ਹੋ ਗਿਆ ਸੀ ਸਾਰਾ ਨਰੇਗਾ ਦਾ, ਹੁਣ ਥੋੜ੍ਹਾ ਜਿਹਾ ਉਸ ਤੋਂ ਬਾਅਦ ਰੋਕ ਲੱਗੀ ਆ। ਜਿਹੜਾ ਵੀਹ ਤੇ ਇੱਕੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਘਪਲੇ ਹੋਏ, ਜਿਸ ਤਰ੍ਹਾਂ ਆਪਣੇ ਕੋਲੇ ਔਨ ਰਿਕਾਰਡ ਆ, ਹੱਥਾਂ ਦੇ ਵਿੱਚ ਲਿਸਟ ਆ। ਤੇ ਹੁਣ ਇਸ ਸੰਬੰਧ ਦੇ ਵਿੱਚ ਆਪਾਂ ਇੱਕ ਵਾਰੀ ਸੈਕਟਰੀ ਸਾਹਿਬ ਨਾਲ ਜ਼ਰੂਰ ਗੱਲਬਾਤ ਕਰਾਂਗੇ ਵੀ ਉਹ ਕੀ ਕਹਿਣਾ, ਜਿਹੜੀਆਂ ਪਿਛਲੀਆਂ ਪੇਮੈਂਟਾਂ ਰੁਕੀਆਂ ਸਿਰਫ ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਇੱਕ ਵਾਰੀ ਥੋੜ੍ਹਾ ਜਿਹਾ ਚੁੱਪ ਦਾ ਦਾਨ ਜਿਹੜਾ ਬਖਸ਼ੋ ਤੇ ਆਪਾਂ ਜਿਹੜਾ ਹਾਂਜੀ ਹੋਰ ਆਪਾਂ ਮਾੜਾ ਕਰ ਲਈਏ ਗੱਲ।
ਭੈਣਾਂ
ਤੁਸੀਂ
ਬਾਰਾਂ ਦਿਨ ਕੀਤਾ ਕੰਮ ਜੀ, ਪੈਸੇ ਨਹੀਂ ਆਏ ਜੀ।
ਅੱਛਾ, ਤੁਹਾਡੇ ਵੀ ਬਾਰਾਂ ਦਿਨਾਂ ਦੇ ਨਹੀਂ ਆਏਗੀ?
ਹਾਂਜੀ।
ਹੋਰ? ਅੱਛਾ ਅੱਛਾ, ਤੁਹਾਡੇ ਵੀ ਤੇਰਾਂ ਦਿਨਾਂ ਦੇ ਨਹੀਂ।
ਮੇਰੇ ਤੇਰਾਂ ਦਿਨਾਂ ਦੇ ਨਹੀਂ ਆਏ, ਤੇ ਤੇਰਾਂ ਦਿਨਾਂ ਦੇ ਆਏ, ਤੁਰ ਕੇ ਜਾਂਦੀਆਂ ਰਹੀਆਂ ਮੰਡੀ 'ਚ ਉੱਥੇ ਅਸੀਂ।
ਕਿੱਥੇ ਕਿੱਥੇ ਕੰਮ ਕੀਤਾ ਸੀ ਤੁਸੀਂ?
ਉਹ ਮੰਡੀ 'ਚ ਕੀਤਾ ਸੀ, ਖ- ਖਾਲਿਆਂ ਤੇ ਵੀ ਕੀਤਾ ਪੁੱਤ।
ਅੱਛਾ, ਪਿੰਡ ਤੋਂ ਕੋਈ ਦੋ ਕਿਲੋਮੀਟਰ ਬਾਹਰ ਜਾ ਕੇ
ਹਾਂਜੀ ਹਾਂਜੀ, ਉੱਥੇ ਕਰਿਆ ਸੀ। ਹਾਂ ਹਾਂਜੀ ਹਾਂਜੀ, ਠੰਡ 'ਚ ਕੀਤਾ ਸੀ।
ਆ ਹੁਣ ਠੰਡ ਦੇ ਵਿੱਚ ਹੀ ਕੀਤਾ ਸੀ?
ਨੌਆਂ ਦਿਨਾਂ ਦੇ ਸੀ ਮੇਰੇ, ਪੰਜਾਂ ਦਿਨਾਂ ਦੇ ਆਏ ਆ, ਚਾਰਾਂ ਦਿਨਾਂ ਦੇ।
ਠੰਡ 'ਚ ਕੀਤਾ।
ਆ ਮੈਂ ਮਾਨ ਸਰਕਾਰ ਨੂੰ ਵੀ ਇੱਥੇ ਇਹਨਾਂ ਚੀਜ਼ਾਂ ਦੀਆਂ ਹਾਂਜੀ
ਆ ਮਾਤਾ ਦੀ ਆ ਫੋਟੋ ਮਾਤਾ ਦੀ ਲੈ ਲਓ। ਇਹ ਹੁਣ ਕੰਮ ਕਰਨ ਦੇ ਇਹ ਤਾਂ ਲਾਇਕ ਆ? ਕਿਉਂਕਿ ਜਦੋਂ ਜੇ ਮਜ਼ਦੂਰਾਂ ਨੂੰ ਇਹਨਾਂ ਹਾਲਤਾਂ 'ਚ ਕੰਮ ਕਰਨਾ ਪੈਂਦਾ ਤਾਂ ਇਹਦਾ ਮਤਲਬ ਸਾਡੇ ਘਰੇ ਬੇਰੁਜ਼ਗਾਰੀ ਆ, ਭੁੱਖਮਰੀ ਆ।
ਹਾਂ, ਤੁਰ ਕੇ ਜਾਂਦੀਆਂ ਸੀ ਮੰਡੀ 'ਚ ਉੱਥੇ ਠੰਡ 'ਚ ਦਿਨ। ਪੈਸੇ ਨਹੀਂ ਆਏ, ਨਹੀਂ ਆਏ।
ਨਹੀਂ ਤਕੜਿਆਂ ਦੀਆਂ ਤਾਂ ਪਾਣੀ ਦਾ ਗਲਾਸ ਤੋੜੇ 'ਚੋਂ ਭਰ ਕੇ ਨਹੀਂ ਪੀਂਦੀ। ਜਿਹੜੀ ਮੋਦੀ ਕਹਿ ਰਿਹਾ ਕਿ ਅਸੀਂ ਔਰਤਾਂ ਨੂੰ ਅਧਿਕਾਰ ਵੱਧ ਦੇਣੇ, ਔਰਤਾਂ ਦਾ ਸਨਮਾਨ, ਆਹ ਔਰਤਾਂ ਨੂੰ ਨਹੀਂ ਦੇਣਾ।
ਹਾਂ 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 ਅਸੀਂ ਤੁਰ ਕੇ ਜਾਂਦੀਆਂ ਸੀ ਤੇ ਜੇ ਮਾੜੇ ਜਿਹੇ ਲੇਟ ਹੋ ਜਾਂਦੀਆਂ ਸੀ, ਆਖਦੇ ਤੁਹਾਡਾ ਕੱਟਿਆ ਗਿਆ ਬਸ ਕੰਮ।
ਦੇਣਾ ਕਿਹੜਾ ਨੇ? ਆਪਦੀਆਂ ਨੂੰ ਦੇਣਾ, ਠੀਕ ਹੈ ਨਾ? ਇਸ ਕਰਕੇ ਵੀ ਸਾਡੀਆਂ ਔਰਤਾਂ ਨੂੰ ਕਿਸੇ ਨੇ ਮਾਨ ਸਨਮਾਨ ਨਹੀਂ ਦੇਣਾਗਾ।
ਹਾਂਜੀ।
ਇਹ ਹਾਲਾਤ ਆ, ਤੁਸੀਂ ਦੇਖ ਲਿਓ, ਆਪਾਂ ਗੱਲਬਾਤ ਕੀਤੀ ਆ। ਆਪਾਂ ਹੁਣ ਸੈਕਟਰੀ ਸਾਹਿਬ ਨਾਲ ਇੱਕ ਵਾਰੀ ਫੋਨ ਤੇ ਜ਼ਰੂਰ ਗੱਲਬਾਤ ਕਰਾਂਗੇ। ਹਾਂ, ਹੋਰ ਵੀ ਆਪਣੇ ਨਾਲ ਮਾਤਾਵਾਂ ਜਿਹੜੀਆਂ ਗੱਲਬਾਤ ਕਰਨ ਲਈ ਤਿਆਰ ਆ। ਹਾਂਜੀ, ਕੀ ਸੀਗਾ ਮਸਲਾ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ। ਇੱਕ ਤਾਂ ਪੁੱਤ ਉਹਨਾਂ ਨੇ ਸਾਥੋਂ ਪਤਾ ਕੀ ਕਰਿਆ ਸੀ, ਨਰੇਗਾ ਦਾ ਕੰਮ ਕਰਦੇ ਸੀ, ਤੜਕੇ ਸੁਬਾਹ ਤਿੰਨ ਵਜੇ ਉੱਠਦੇ ਸੀ, ਉੱਠ ਕੇ ਅਸੀਂ ਜਾਂਦੇ ਸੀ, ਛੱਤਾਂ ਸਾਡੀਆਂ ਡਿੱਗਣ ਵਾਲੀਆਂ, ਵਿਧਵਾ ਮੈਂ ਹੈਗੀ ਹਾਂ, ਨਿੱਕੇ ਨਿੱਕੇ ਬੱਚੇ ਆ, ਰਾਤ ਨੂੰ ਗਿਆਰਾਂ ਵਜੇ ਪੈਂਦੇ ਸੀ ਆ ਕੇ ਕੰਮ ਧੰਦਾ ਕਰਕੇ।
ਅੱਛਾ ਜੀ।
ਅੱਧੀ ਰਾਤ ਸਾਨੂੰ ਐਂ ਲੰਘ ਜਾਂਦੀ ਸੀ ਵੀ ਸਾਡੀ ਛੱਤ ਨਾ ਸਾਡੇ ਤੇ ਡਿੱਗ ਪਏ, ਮੇਰੇ ਬੱਚਿਆਂ ਤੇ ਮੇਰੀ ਛੱਤ ਨਾ ਡਿੱਗ ਪਏ। ਬਾਕੀ ਜਦੋਂ ਅਸੀਂ ਕੰਮ ਕਰਦੇ ਸੀ ਸਾਨੂੰ ਡਰਾ ਦਿੰਦੇ ਸੀ ਵੀ ਥੋਥੋਂ ਕੰਮ ਨਹੀਂ ਹੁੰਦਾ ਤੇ ਅਸੀਂ ਕਿਰਾਇਆ ਲਵਾਉਣਾ, ਜੇਸੀਬੀ ਲਾਉਣੀ ਆ। ਤਿੰਨ ਤਿੰਨ ਸੌ ਪਹਿਲਾਂ ਲਿਆ ਸਾਥੋਂ, ਸੌ ਸੌ ਬਾਅਦ ਵਿੱਚ ਲੈ ਲਿਆ, ਚਾਰ ਚਾਰ ਸੌ ਰੁਪਈਆ ਅਸੀਂ ਕੋਲੋਂ ਦਿੱਤਾ, ਸਾਡੇ ਪੈਸੇ ਨਹੀਂ ਆਏ ਨਰੇਗਾ ਦੇ।
ਨਹੀਂ, ਕਿਹਨੇ ਲਏ ਪੈਸੇ ਤੁਹਾਡੇ ਤੋਂ ਇਕੱਠੇ, ਕਿਹਨੇ ਕੀਤੇ?
ਇਹ ਸਾਰੀ ਪੰਚਾਇਤ ਨੇ ਜੀ ਇਕੱਠੇ ਕੀਤੇ ਉੱਥੇ ਵੀ ਸਾਨੂੰ ਆ ਜਦੋਂ ਹੁਣ ਮੰਡੀ 'ਚ ਕੰਮ ਹੁਣ ਚੱਲਿਆ, ਜਿਹੜੇ ਸਾਡੇ ਪੈਸੇ ਨਹੀਂ ਆਏ।
ਕ- ਇਹ ਕਦੋਂ ਕਦੋਂ ਲਏ ਸੀ ਤੁਹਾਡੇ ਤੋਂ? ਆ ਜਿਹੜੇ ਪੈਸੇ ਰੁਕੇ।
ਹਾਂਜੀ, ਜਿਹੜੇ ਪੈਸੇ ਸਾਡੇ ਰੁਕੇ ਆ ਉਹਨਾਂ ਨੇ ਲਏ।
ਠੀਕ।
ਹਾਂ, ਉਹਨਾਂ ਨੇ ਲਏ ਆ ਸਾਥੋਂ ਚਾਰ ਚਾਰ ਸੌ ਰੁਪਈਆ ਲਿਆ, ਤਿੰਨ ਤਿੰਨ ਪਹਿਲਾਂ ਲਿਆ ਚਾ- ਤੇ ਤਿੰਨ ਸੌ ਸੌ ਫੇਰ ਲਿਆ।
ਤੇ ਕੌਣ ਕੌਣ ਸੀਗੇ ਦੱਸੋ? ਕ-
ਇੱਕ ਇੱਕ ਤਾਂ ਸੀਗਾ ਦੂਜਾ ਵੇਖੀ ਛੋਟਾ, ਤੇ ਇੱਕ ਸੀਗਾ ਨਾਮੀ, ਤੇ ਇੱਕ ਸੀਗਾ ਉਹ ਦੂਜਾ ਉਹਨਾਂ ਦਾ ਮੁੰਡਾ ਗੇ- ਮੇਲੂ ਦਾ।
ਹਾਂਜੀ। ਅੱਛਾ ਅੱਛਾ ਅੱਛਾ, ਪਿੰਡ ਦੇ ਹੀ ਸੀਗੇ ਬੰਦੇ, ਕੋਈ ਸੈਕਟਰੀ ਜਾਂ ਕੋਈ ਸਰਪੰਚ ਮੈਂਬਰ ਕੋਈ?
ਇਹ ਚਾਰ ਜਣੇ ਨਹੀਂ, ਸੈਕਟਰੀ
ਅੱਛਾ ਅੱਛਾ, ਇਹ
ਬਾਈ ਉਹ ਸੈਕਟਰੀ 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 ਨੇ ਸਾਨੂੰ ਇਹ ਗੱਲ ਆਖੀ ਸੀਗੀ ਬੇ ਕਰਾਹਾ ਲਵਾ ਦਿਓ ਤੇ ਪੱਧਰਾ ਕਰਾ ਦਿਓ, ਫਿਰ ਤੁਹਾਡੇ ਪੈਸੇ ਪਾਉਂਗਾ ਮੈਂ।
ਅੱਛਾ ਹਾਂ, ਸੈਕਟਰੀ ਕਿਹੜਾ ਸੀਗਾ ਜਿਹੜਾ, ਬੇਅੰਤ ਸਿੰਘ? ਅੱਛਾ, ਚਲੋ ਆਪਾਂ ਗੱਲਬਾਤ ਕਰਦੇ ਹਾਂ ਸੈਕਟਰੀ ਨਾਲ ਵੀ, ਤੇ ਆਪਾਂ ਇਹ ਕੋਈ ਆਪਾਂ ਇਸ ਸੰਬੰਧ ਵਿੱਚ ਸੈਕਟਰੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ।
ਭਾਵਸਰ ਦਾ ਜੀ।
ਸੈਕਟਰੀ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ ਇਸ ਸੰਬੰਧ ਦੇ ਵਿੱਚ। ਹਾਂ, ਆਪਾਂ ਸੈਕਟਰੀ ਸਾਹਿਬ ਨਾਲ ਜਿਹੜਾ ਗੱਲਬਾਤ ਕਰਨ ਵਾਸਤੇ ਫੋਨ ਲਾ ਲਿਆ। ਹੈਲੋ, ਸਤਿ ਸ਼੍ਰੀ ਅਕਾਲ ਸੈਕਟਰੀ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਖਪਾਲ ਸਿੰਘ ਆਦੀਵਾਲ ਗੱਲ ਕਰ ਰਹੇ ਹਾਂ ਜੀ ਪੰਜਾਬੀ ਜਾਗਰਣ ਅਖਬਾਰ ਤੋਂ।
ਹਾਂਜੀ।
ਤੁਹਾਡੀ ਕਾਲ ਜਿਹੜੀ ਔਨ ਰਿਕਾਰਡ ਆ, ਲਾਈਵ ਸਾਡੇ ਦਰਸ਼ਕ ਤੁਹਾਨੂੰ ਸੁਣ ਰਹੇ ਆ। ਰਾਮਗੜ੍ਹ ਚੁੰਗਾ ਦੇ ਵਿੱਚ ਵੀਰੇ ਇੱਕ ਵਾਰ ਅੱਜ ਤੋਂ ਫੇਰ ਖੜੇ ਆ।
ਹਾਂਜੀ।
ਵੀਰੇ, ਕੋਈ ਮਹੀਨਾ ਕੁ ਪਹਿਲਾਂ ਮੰਡੀ ਦੇ ਵਿੱਚ ਕੰਮ ਹੋਇਆ ਸੀ ਜਿਹੜਾ ਚੱਕ ਮਦਰਸਾ ਰੋਡ ਤੇ ਮੰਡੀ ਆ, ਮਹੀਨਾ ਡੇਢ ਮਹੀਨਾ ਪਹਿਲਾਂ।
ਹਾਂਜੀ।
ਇੱਕ ਤਾਂ ਪਹਿਲਾਂ ਤਾਂ ਵੀਰੇ ਉਹ ਦੱਸੋ ਜੇ ਵੀ ਉਹ ਕਿੰਨੇ ਕਿੰਨੇ ਦਿਨ ਲੱਗੇ ਸੀ, ਹੈ ਤੁਹਾਡੇ ਧਿਆਨ 'ਚ ਕੋਈ?
ਨਹੀਂ, ਦੋ ਦੋ ਹਫ਼ਤੇ ਲੱਗੇ ਹੋਣੇ ਆ ਜੀ, ਉਹ ਟਾਈਮ ਤਾਂ ਯਾਦ ਨਹੀਂ ਹੁਣ ਮੈਨੂੰ।
ਤੇ ਉਹਨਾਂ ਦੀ ਪੇਮੈਂਟ ਨਹੀਂ ਹਜੇ ਤੱਕ ਆਈ ਵੀਰੇ।
ਪੇਮੈਂਟ ਫੰਡ ਹੈ ਨਹੀਂ ਜੀ ਪਿਛਲੇ ਢਾਈ ਤਿੰਨ ਮਹੀਨਿਆਂ ਦਾ ਪਿੱਛੋਂ ਸੈਂਟਰ ਦਾ।
ਅੱਛਾ ਜੀ, ਅੱਛਾ। ਤੇ ਇੱਕ ਮੈਨੂੰ ਹੋਰ ਦੱਸੋ ਜੇ ਸੈਕਟਰੀ ਸਾਹਿਬ, ਇੱਥੇ ਸਾਡੇ ਨਾਲ ਅੱਜ ਨਰੇਗਾ ਵਰਕਰ ਸਾਰੇ ਹੀ ਖੜੇ ਆ, ਤੇ ਉਹਨਾਂ ਤੋਂ ਤਿੰਨ ਤਿੰਨ ਸੌ ਰੁਪਈਆ ਇੱਕ ਵਾਰੀ, ਸੌ ਸੌ ਰੁਪਈਆ ਇੱਕ ਵਾਰੀ ਕਿਹੜੀ ਗੱਲ ਦਾ ਲਿਆ ਗਿਆ ਜੀ?
ਨਹੀਂ, ਅਸੀਂ ਤਾਂ ਕੋਈ ਲਿਆ ਨਹੀਂ ਵੀਰ ਜੀ।
ਨਹੀਂ, ਉਹ ਉਹਨਾਂ ਨੇ ਦੱਸਿਆ ਸਾਨੂੰ, ਕਹਿੰਦੇ ਵੀ ਪੈਸੇ ਪਵਾਉਣ ਦੇ ਪੈਸੇ ਲੈ ਗਏ ਆ। ਕੋਈ ਤੁਹਾਡੇ ਧਿਆਨ 'ਚ ਹੈਗਾ ਜੀ?
ਨਹੀਂ ਜੀ, ਮੇਰੇ ਕੋਈ ਧਿਆਨ ਚ ਨਹੀਂ, ਨਾ ਲਏ ਆ ਮੈਂ।
ਅੱਛਾ, ਤੇ ਇੱਕ ਹੋਰ ਦੱਸਿਓ ਜੀ, ਜਿਹੜੀ ਤੁ- ਤੁਹਾਡੀ ਡਿਊਟੀ ਇੱਥੇ ਕਿੰਨੇ ਕੁ ਟਾਈਮ ਦੀ ਹੈ ਵੀਰੇ?
ਮੈਨੂੰ ਹੋ ਗਏ ਛੇ ਸੱਤ ਮਹੀਨੇ ਹੋ ਗਏ ਨੇ, ਸਾਲ ਹੋ ਗਿਆ ਹੁਣ ਵੱਧ ਤੋਂ ਵੱਧ।
ਅੱਛਾ ਅੱਛਾ, ਪੇਮੈਂਟ ਦੀ ਹੋਣੀ ਦਿੱਕਤ ਆਈ ਹੈ ਕਿ ਪਹਿਲਾਂ ਵੀ ਵੀਰੇ ਆਉਂਦੀ ਸੀ?
ਨਹੀਂ, ਪੇਮੈਂਟ ਦਾ ਫੰਡ ਦੀ ਪ੍ਰੋਬਲਮ ਹੀ ਹੈ ਜੀ, ਕੋਈ ਪੇਮੈਂਟ ਦੀ ਦਿੱਕਤ ਨਹੀਂ, ਪਹਿਲਾਂ ਸਾਰੇ ਇਹਨਾਂ ਨੂੰ ਮਿਲ ਹੀ ਗਏ ਆ ਪੈਸੇ।
ਅੱਛਾ ਅੱਛਾ ਜੀ, ਠੀਕ।
ਹਾਂਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਸਰ, thank you. ਇਹ ਸੀਗੇ ਜੀ ਸੈਕਟਰੀ ਸਾਹਿਬ, ਗੱਲਬਾਤ ਤੁਸੀਂ ਸਾਰਿਆਂ ਨੇ ਸੁਣੀ ਆ ਵੀ ਉਹ ਤਾਂ ਫੰਡ ਦਾ ਵੀ ਸਰਕਾਰ ਤੇ ਸੱਟ ਗਏ ਵੀ ਫੰਡ ਦੀ ਕਮੀ ਕਾਰਨ। ਦੂਜਾ ਤਿੰਨ ਚਾਰ ਸੌ ਵਾਲਾ ਉਹ ਕਹਿੰਦੇ ਵੀ ਸਾਡੇ ਧਿਆਨ ਦੇ ਵਿੱਚ ਨਹੀਂ। ਚਲੋ, ਇਹਦੀ ਵੀ ਆਪਾਂ ਜਲਦੀ ਬੀਡੀਓ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਏਡੀਸੀ ਸਾਹਿਬ ਨਾਲ ਗੱਲਬਾਤ ਕਰਨ ਦੀ ਜ਼ਰੂਰਤ ਪਈ ਤਾਂ ਆਪਾਂ ਏਡੀਸੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ।
ਸੈਕਟਰੀ ਨੇ ਇਹ ਗੱਲ ਆਖੀ ਵੀ।